ਸਾਰੇ ਵਿਦਿਆਰਥੀਆਂ ਨੂੰ ਸਤਿ ਸ੍ਰੀ ਅਕਾਲ। ਮੈਂ sukhraj singh, ਪੰਜਾਬੀ ਅਧਿਆਪਕ, ਅੱਜ ਦੀ ਆਨਲਾਈਨ ਕਲਾਸ ਵਿੱਚ ਤੁਹਾਡਾ ਸਵਾਗਤ ਕਰਦਾ ਹਾਂ। ਸਾਰੇ ਵਿਦਿਆਰਥੀਆਂ ਦੀ ਪੜ੍ਹਾਈ ਚੰਗੀ ਤਰ੍ਹਾਂ ਚੱਲ ਰਹੀ ਹੋਵੇਗੀ। ਸਾਰੇ ਵਿਦਿਆਰਥੀ ਇਹਨਾਂ ਆਨਲਾਈਨ ਕਲਾਸਾਂ ਦਾ ਲਾਹਾ ਲੈ ਕੇ ਆਪਣੀ ਪੜ੍ਹਾਈ ਨੂੰ ਚੰਗੀ ਤਰ੍ਹਾਂ ਕਰਦੇ ਰਹੋ। ਅੱਜ ਦੀ ਕਲਾਸ ਵਿੱਚ ਅਸੀਂ ਪੜ੍ਹਨ ਜਾ ਰਹੇ ਹਾਂ ਜਮਾਤ -9 ਦਾ ਪਾਠ ਪੰਜਾਬੀ ਲੋਕ-ਖੇਡਾਂ। ਇਸ ਦੇ ਅਸੀਂ ਇਸ ਤੋਂ ਪਹਿਲਾਂ ਦੋ ਭਾਗ ਕਰ ਚੁੱਕੇ ਹਾਂ। ਅੱਜ ਦੇ ਭਾਗ ਵਿੱਚ ਅਸੀਂ ਕੁਝ ਖੇਡਾਂ ਪੜ੍ਹਨ ਜਾ ਰਹੇ ਹਾਂ ਜੋ ਪਿਛਲੇ ਭਾਗ ਵਿੱਚ ਰਹਿ ਗਈਆਂ ਸਨ। ਤਾਂ ਸਾਡੀ ਪਹਿਲੀ ਖੇਡ ਹੈ ਰੱਸੀ ਟੱਪਣਾ। ਤਾਂ ਸਾਰੇ ਵਿਦਿਆਰਥੀ ਧਿਆਨ ਨਾਲ ਸੁਣਨਗੇ। ਰੱਸੀ ਟੱਪਣਾ ਪੰਜਾਬ ਵਿੱਚ ਹੀ ਨਹੀਂ, ਸਗੋਂ ਬਾਹਰਲੇ ਮੁਲਕਾਂ ਵਿੱਚ ਵੀ ਪ੍ਰਚਲਿਤ ਹੈ। ਦਰਅਸਲ ਇਹ ਖੇਡ ਸਰੀਰਕ ਤੰਦਰੁਸਤੀ ਨਾਲ ਜੁੜੀ ਹੋਈ ਹੈ। ਸਰੀਰ ਨੂੰ ਤੰਦਰੁਸਤ ਰੱਖਣ ਲਈ ਇਹ ਖੇਡ ਬਹੁਤ ਚੰਗੀ ਹੈ। ਜ਼ਿਆਦਾਤਰ ਇਹ ਕੁੜੀ ਖੇਡ ਕੁੜੀਆਂ ਦੁਆਰਾ ਹੀ ਖੇਡੀ ਜਾਂਦੀ ਹੈ। ਇਸ ਖੇਡ ਨੂੰ ਲੜਕੀਆਂ ਨੱਚ ਟੱਪ ਕੇ, ਗਾ ਕੇ ਖੇਡਦੀਆਂ ਹਨ। ਇਸ ਖੇਡ ਵਿੱਚ ਦੀ ਵਿੱਚ ਵੀ ਖਿਡਾਰੀਆਂ ਗਿਣਤੀ ਮਿਣਤੀ ਦਾ ਕੋਈ ਹਿਸਾਬ ਕਿਤਾਬ ਨਹੀਂ ਹੁੰਦਾ। ਜਿੰਨੇ ਮਰਜ਼ੀ ਖਿਡਾਰੀ ਇਸ ਖੇਡ ਵਿੱਚ ਖੇਡ ਸਕਦੇ ਹਨ। ਇੱਕ ਲੜਕੀ ਵੀ ਖੇਡ ਸਕਦੀ ਹੈ ਅਤੇ ਬਹੁਤੀਆਂ ਵੀ ਖੇਡ ਸਕਦੀਆਂ ਹਨ। ਰੱਸੀ ਟੱਪਣ ਵਾਲੇ ਖਿਡਾਰੀ ਦੇ ਦਮਖਮ ਦਾ ਅੰਦਾਜ਼ਾ ਲਗਾਇਆ ਜਾਂਦਾ ਹੈ ਕਿ ਉਹ ਬਿਨਾਂ ਰੁਕੇ ਕਿੰਨੀ ਦੇਰ ਰੱਸੀ ਟੱਪ ਸਕਦਾ ਹੈ। ਇੱਕ ਲੜਕੀ ਹੋਵੇ ਤਾਂ ਉਹ ਰੱਸੀ ਨੂੰ ਖੁਦ ਹੀ ਘੁਮਾਉਂਦੀ ਹੈ, ਪਰ ਜੇ ਲੜਕੀਆਂ ਇੱਕ ਤੋਂ ਵੱਧ ਹੋਣ ਤਾਂ ਦੋ ਲੜਕੀਆਂ ਰੱਸੀ ਨੂੰ ਘੁਮਾਉਂਦੀਆਂ ਹਨ ਅਤੇ ਬਾਕੀ ਵਾਰੀ ਵਾਰੀ ਨਾਲ ਘੁੰਮਦੀ ਰੱਸੀ ਦੇ ਅੰਦਰ ਆ ਕੇ ਟੱਪਦੀਆਂ ਹਨ। ਇਸ ਵਿੱਚ ਸ਼ਰਤ ਇਹ ਹੁੰਦੀ ਹੈ ਕਿ ਰੱਸੀ ਨਿਰੰਤਰ ਘੁੰਮਦੀ ਰਹਿੰਦੀ ਰਹਿਣੀ ਚਾਹੀਦੀ ਹੈ ਅਤੇ ਜਿਹੜੀ ਖਿਡਾਰਨ ਘੁੰਮਦੀ ਰੱਸੀ ਵਿੱਚ ਰੁਕਾਵਟ ਬਣਦੀ ਹੈ, ਉਹ ਨਾਕਾਮਯਾਬ ਗਿਣੀ ਜਾਂਦੀ ਹੈ। ਲੜਕੀਆਂ ਬੜੀ ਫੁਰਤੀ ਨਾਲ ਆਉਂਦੀਆਂ ਹਨ ਅਤੇ ਕਈ ਲੜਕੀਆਂ ਬੜੀ ਮੁਹਾਰਤ ਨਾਲ ਜ਼ਮੀਨ 'ਤੇ ਹੱਥ ਵੀ ਲਾ ਜਾਂਦੀਆਂ ਹਨ। ਕਿਤੇ ਕਿਤੇ ਦੋ ਲੜਕੀਆਂ ਆਪਸ ਵਿੱਚ ਹੱਥ ਫੜ ਕੇ ਇਕੱਠੀਆਂ ਟੱਪਦੀਆਂ ਹਨ। ਇਹ ਖੇਡ ਬਹੁਤ ਪੁਰਾਤਨ ਸਮੇਂ ਤੋਂ ਚੱਲੀ ਆ ਰਹੀ ਹੈ। ਸਾਡੀ ਅਗਲੀ ਖੇਡ ਹੈ ਭੰਡਾ ਭੰਡਾਰੀਆ। ਭੰਡਾ ਭੰਡਾਰੀਆ ਉਹ ਖੇਡ ਹੈ ਜਿਹੜੀ ਲੜਕੇ ਅਤੇ ਲੜਕੀਆਂ ਦੋਹਾਂ ਵਰਗਾਂ ਵਿੱਚ ਬਹੁਤ ਹੀ ਹਰਮਨ ਪਿਆਰੀ ਹੈ। ਇਸ ਖੇਡ ਵਿੱਚ ਇੱਕ ਲੜਕੀ ਜਾਂ ਲੜਕਾ ਜ਼ਮੀਨ ਉੱਤੇ ਬੈਠ ਜਾਂਦਾ ਹੈ ਅਤੇ ਬਾਕੀ ਲੜਕੇ ਜਾਂ ਲੜਕੀਆਂ ਉਸਦੇ ਸਿਰ 'ਤੇ ਮੁੱਠੀਆਂ ਰੱਖ ਕੇ ਖਲੋ ਜਾਂਦੇ ਹਨ। ਵਾਰੀ ਦੇਣ ਵਾਲੇ ਖਿਡਾਰੀ ਨੂੰ ਪੁੱਛਿਆ ਜਾਂਦਾ ਹੈ, ਭੰਡਾ ਭੰਡਾਰੀਆ ਕਿੰਨਾ ਕੁ ਭਾਰ? ਉਹ ਜਵਾਬ ਦਿੰਦਾ ਹੈ, ਇੱਕ ਮੁੱਠ ਚੁੱਕ ਲੈ, ਦੂਜੀ ਤਿਆਰ। ਹਰ ਵਾਰੀ ਕਹਿਣ ਦੇ ਨਾਲ ਨਾਲ ਇੱਕ ਮੁੱਠੀ ਚੁੱਕ ਲਈ ਜਾਂਦੀ ਹੈ। ਅਖੀਰਲੇ ਖਿਡਾਰੀ ਦੇ ਖਿਡਾਰੀ ਦੇ ਮੁੱਠੀ ਚੁੱਕਣ ਦੇ ਨਾਲ ਹੀ ਸਾਰੇ ਖਿਡਾਰੀ ਹਾਏ ਹਾਏ ਦਦਈਆ ਲੜ ਗਿਆ ਕਹਿ ਕੇ ਭੱਜ ਜਾਂਦੇ ਹਨ ਅਤੇ ਵਾਰੀ ਦੇਣ ਵਾਲੇ ਖਿਡਾਰੀ ਉਹਨਾਂ ਵਿੱਚੋਂ ਜਿਸ ਨੂੰ ਡੰਗ ਲਵੇ, ਉਸਨੂੰ ਦਾਈਂ ਦੇਣੀ ਪੈਂਦੀ ਹੈ। ਅਗਲਾ ਖੇਡ ਹੈ ਸਾਡਾ ਸਮੁੰਦਰ ਮੱਛੀ। ਇਸ ਖੇਡ ਵਿੱਚ ਜਿੰਨੇ ਮਰਜ਼ੀ ਖਿਡਾਰੀ ਚਾਹੁਣ ਖੇਡ ਸਕਦੇ ਹਨ ਸਨ। ਜਿਸ ਲੜਕੀ ਨੇ ਵਾਰੀ ਦੇਣੀ ਹੁੰਦੀ ਹੈ, ਉਹ ਲੜਕੀ ਵੱਡੇ ਗੋਲ ਚੱਕਰ ਵਿੱਚ ਖਲੋ ਜਾਂਦੀ ਹੈ ਅਤੇ ਬਾਕੀ ਦੀਆਂ ਲੜਕੀਆਂ ਉਸ ਦੇ ਗਿਰਦ ਘੇਰਾ ਪਾ ਕੇ ਘੁੰਮਦੀਆਂ ਹੋਈਆਂ ਸਵਾਲ ਕਰਦੀਆਂ ਹਨ ਅਤੇ ਵਿਚਕਾਰ ਵਾਲੀ ਲੜਕੀ ਜੋ ਗੋਲ ਚੱਕਰ ਵਿੱਚ ਮੱਛੀ ਬਣੀ ਹੁੰਦੀ ਹੈ, ਜਵਾਬ ਦਿੰਦੀ ਹੈ। ਲੜਕੀਆਂ: ਹਰਾ ਸਮੁੰਦਰ ਗੋਪੀ ਚੰਦਰ, ਬੋਲ ਮੇਰੀ ਮਛਲੀ ਕਿੰਨਾ ਕੁ ਪਾਣੀ? ਉਹ ਮਛਲੀ ਕਹਿੰਦੀ ਹੈ, ਗਿੱਟੇ ਗਿੱਟੇ ਪਾਣੀ। ਲੜਕੀਆਂ: ਹਰਾ ਸਮੁੰਦਰ ਕਿੰਨਾ ਕੁ ਪਾਣੀ? ਮਛਲੀ: ਗੋਡੇ ਗੋਡੇ ਪਾਣੀ। ਲੜਕੀਆਂ: ਹਰਾ ਸਮੁੰਦਰ ਗੋਪੀ ਚੰਦਰ ਕਿੰਨਾ, ਬੋਲ ਮੇਰੀ ਮਛਲੀ ਕਿੰਨਾ ਕੁ ਪਾਣੀ? ਮਛਲੀ: ਸਿਰ ਸਿਰ ਪਾਣੀ। ਲੜਕੀਆਂ ਹਾਏ ਡੁੱਬ ਗਏ ਕਹਿੰਦੀਆਂ ਭੱਜਦੀਆਂ ਹਨ। ਇਸ ਤੋਂ ਬਾਅਦ ਮੱਛੀ ਬਣੀ ਲੜਕੀ ਬਾਕੀ ਲੜਕੀਆਂ ਵਿੱਚੋਂ ਕਿਸੇ ਇੱਕ ਨੂੰ ਹੱਥ ਲਾ ਦਿੰਦੀ ਹੈ ਤਾਂ ਉਹ ਮਛਲੀ ਬਣ ਜਾਂਦੀ ਹੈ। ਇਸ ਤਰ੍ਹਾਂ ਖੇਡ ਚੱਲਦੀ ਰਹਿੰਦੀ ਹੈ। ਬੁੱਢੀ ਮਾਈ: ਜ਼ਿਆਦਾ ਇਕੱਠੇ ਹੋਏ ਬੱਚੇ ਆਮ ਕਰਕੇ ਬੁੱਢੀ ਮਾਈ ਦੀ ਖੇਡ ਜ਼ਰੂਰ ਖੇਡਦੇ ਹਨ। ਪੁੱਗਣ ਮਗਰੋਂ ਜਿਸ ਸਿਰ ਵਾਰੀ ਹੋਵੇ, ਉਹ ਬੁੱਢੀ ਮਾਈ ਬਣਾ ਕੇ ਮਿੱਟੀ ਫਰੋਲਣ ਫਰੋਲਣ ਲੱਗਦੀ ਹੈ। ਸਾਰੇ ਬੱਚੇ ਉਸ ਨਾਲ ਇਸ ਤਰ੍ਹਾਂ ਸਵਾਲ-ਜਵਾਬ ਕਰਦੇ ਹਨ। ਸਵਾਲ: ਬੁੱਢੀ ਮਾਈ, ਬੁੱਢੀ ਮਾਈ ਕੀ ਟੋਲਦੀ? ਜਵਾਬ: ਸੂਈ ਧਾਗਾ। ਸਵਾਲ: ਸੂਈ ਧਾਗਾ ਕੀ ਕਰਨਾ? ਗੁੱਥਲੀ ਸਿਉਣੀ। ਗੁੱਥਲੀ ਸੀ ਕੇ ਕੀ ਕਰਨਾ? ਜਵਾਬ: ਪੈਸੇ ਪਾਉਣੇ। ਪੈਸੇ ਪਾ ਕੇ ਕੀ ਕਰਨਾ? ਮੈਂਸ ਲੈਣੀ। ਸਵਾਲ: ਮੈਂਸ ਲੈ ਕੇ ਕੀ ਕਰਨਾ? ਜਵਾਬ: ਦੁੱਧ ਚੋ ਕੇ ਖੀਰ ਬਣਾਊਂ। ਸਵਾਲ: ਖੀਰ ਬਣਾ ਕੇ ਕੀ ਕਰਨਾ? ਜਵਾਬ: ਖੀਰ ਪੰਡਤ ਨੂੰ ਖਵਾਊਂ। ਸਵਾਲ: ਪੰਡਤ ਨੇ ਤੈਨੂੰ ਕੀ ਦੇਣਾ? ਜਵਾਬ: ਪਤਾਸਾ। ਸਾਰੇ: ਥੂ ਪਤਾਸਾ ਕੌੜਾ, ਥੂ ਪਤਾਸਾ ਕੌੜਾ। ਇਹ ਆਖ ਇਹ ਆਖ ਆਖ ਕੇ ਬੱਚੇ ਬੁੱਢੀ ਮਾਈ ਦਾ ਮਖੌਲ ਉਡਾਉਂਦੇ ਨੱਸਦੇ ਹਨ। ਬੁੱਢੀ ਉਹਨਾਂ ਨੂੰ ਛੂੰਹਦੀ ਹੈ। ਜਿਸ ਨੂੰ ਛੂਹ ਲਵੇ, ਉਹ ਬੱਚਾ ਬੁੱਢੀ ਮਾਈ ਬਣ ਕੇ ਵਾਰੀ ਦਿੰਦਾ ਹੈ। ਰੰਗ ਮਲਣ, ਲੱਕੜ ਕਾਠ, ਊਠਕ ਬੈਠਕ ਆਦਿ ਛੂਹਣ ਛੁਹਾਈ ਕਿਸਮ ਦੀਆਂ ਪ੍ਰਸਿੱਧ ਖੇਡਾਂ ਰਹੀਆਂ ਹਨ। ਪਾਸਾ ਚੌਪੜ ਵਡੇਰੀ ਉਮਰ ਵਾਲੇ ਆਦਮੀਆਂ ਦੀ ਮਨਭਾਉਂਦੀ ਖੇਡ ਪਾਸਾ ਹੈ, ਜੋ ਚੌਪੜ ਦੇ ਨਾਂ ਨਾਲ ਵੀ ਜਾਣੀ ਜਾਂਦੀ ਹੈ। ਮਹਾਂਭਾਰਤ ਵਿੱਚ ਆਏ ਹਵਾਲੇ ਪਾਂਡਵ ਚੌਪੜ ਦੀ ਖੇਡ ਰਾਹੀਂ ਜੂਏ ਵਿੱਚ ਸਾਰਾ ਰਾਜ ਭਾਗ ਹਾਰ ਗਏ ਸਨ, ਤੋਂ ਸਿੱਧ ਹੁੰਦਾ ਹੈ ਕਿ ਜਿਸ ਖੇਡ ਦਾ ਸਮਾਂ ਕੌਰਵਾਂ ਪਾਂਡਵਾਂ ਦਾ ਵੀ ਪਹਿਲਾਂ ਦਾ ਹੈ ਤੋਂ ਵੀ ਪਹਿਲਾਂ ਦਾ ਹੈ। ਇਸ ਖੇਡ ਵਿੱਚ ਵੀ ਬਾਕੀ ਖੇਡਾਂ ਵਾਂਗ ਆਕਾਰ ਬਣਾ ਕੇ ਖੇਡਿਆ ਜਾਂਦਾ ਹੈ ਅਤੇ ਇਸ ਖੇਡ ਦੇ ਨਮੂਨੇ ਦਾ ਆਕਾਰ ਅਕਸਰ ਜ਼ਮੀਨ ਉੱਤੇ ਹੀ ਬਣਾਇਆ ਜਾਂਦਾ ਹੈ। ਇਹ ਖੇਡ ਬਾਅਦ ਵਿੱਚ ਜ਼ਿਆਦਾ ਪ੍ਰਚਲਿਤ ਹੋਣ ਕਰਕੇ ਕੱਪੜੇ ਉੱਤੇ ਧਾਗਿਆਂ ਨਾਲ ਲਕੀਰਾਂ ਕੱਢ ਕੇ ਪੱਕੇ ਖਾਣੇ ਖਾਨੇ ਬਣਾ ਕੇ ਖੇਡੀ ਜਾਣ ਲੱਗ ਪਈ। ਇਸ ਖੇਡ ਵਿੱਚ ਤਾਸ਼ ਵਾਂਗ ਸਿਰਫ਼ ਕਿਸਮਤ ਉੱਤੇ ਹੀ ਆਸ ਨਹੀਂ ਰੱਖਣੀ ਪੈਂਦੀ, ਸਗੋਂ ਸੋਚ ਤੋਂ ਵੀ ਕਾਫ਼ੀ ਕੰਮ ਲੈਣਾ ਪੈਂਦਾ ਹੈ। ਹਰ ਖਿਡਾਰੀ ਦਾ ਇਹ ਯਤਨ ਹੁੰਦਾ ਹੈ ਕਿ ਉਹ ਉਸ ਦੀਆਂ ਸਾਰੀਆਂ ਰੋਟੀਆਂ ਦੂਜੇ ਖਿਡਾਰੀ ਨਾਲੋਂ ਪਹਿਲਾਂ ਪੁੱਗ ਜਾਣ। ਹਰ ਖਿਡਾਰੀ ਦਾ ਇਹ ਯਤਨ ਹੁੰਦਾ ਹੈ ਕਿ ਉਸ ਦੀਆਂ ਸਾਰੀਆਂ ਗੋਟੀਆਂ ਦੂਜੇ ਖਿਡਾਰੀ ਨਾਲੋਂ ਪਹਿਲਾਂ ਪੁੱਗ ਜਾਣ। ਇਸ ਖੇਡ ਰਾਹੀਂ ਨਾ ਕੇਵਲ ਬੁੱਧੀ ਵਿੱਚ ਹੀ ਵਾਧਾ ਹੁੰਦਾ ਹੈ, ਸਗੋਂ ਚੁਕੰਨਾ ਰਹਿਣ ਦਾ ਅਭਿਆਸ ਵੀ ਹੁੰਦਾ ਹੈ। ਚੌਪੜ ਇੱਕ ਗੁੰਝਲਦਾਰ ਖੇਡ ਹੈ। ਇਸ ਨੂੰ ਪੂਰੀ ਤਰ੍ਹਾਂ ਸਿੱਖਣ 'ਤੇ ਮੁਹਾਰਤ ਹਾਸਲ ਕਰਨ ਲਈ ਕਾਫ਼ੀ ਵਕਤ ਲੱਗਦਾ ਹੈ। ਜਦੋਂ ਖਿਡਾਰੀ ਨੂੰ ਪਾਸਾ ਚੌਪੜ ਚੰਗੀ ਤਰ੍ਹਾਂ ਖੇਡਣੀ ਆ ਜਾਵੇ ਤਾਂ ਉਹ ਬਹੁਤ ਆਨੰਦ ਮਾਣਦਾ ਹੈ ਅਤੇ ਉਹਦਾ ਵਿਹਲਾ ਸਮਾਂ ਵੀ।
ਖੇਡਾਂ ਜੀਵਨ ਦਾ ਮਹੱਤਵਪੂਰਨ ਅੰਗ ਬਣ ਚੁੱਕੀਆਂ ਹਨ। ਖੇਡਾਂ ਨਾਲ ਸਾਡੇ ਨਾਲ ਮਨੁੱਖ ਦਾ ਸਰੀਰਕ ਅਤੇ ਮਾਨਸਿਕ ਵਿਕਾਸ ਹੁੰਦਾ ਹੈ। ਖੇਡਾਂ ਮਨੁੱਖ ਦਾ ਸਰੀਰ ਚੁਸਤ, ਫੁਰਤੀਲਾ ਅਤੇ ਤੰਦਰੁਸਤ ਰੱਖਦੀਆਂ ਹਨ। ਕਹਿੰਦੇ ਹਨ ਕਿ ਇੱਕ ਤੰਦਰੁਸਤ ਦਿਮਾਗ ਇੱਕ ਤੰਦਰੁਸਤ ਸਰੀਰ ਵਿੱਚ ਹੀ ਹੋ ਸਕਦਾ ਹੈ। ਇਹ ਵੀ ਆਮ ਆਖਿਆ ਜਾਂਦਾ ਹੈ ਕਿ ਜੇ ਧਨ ਖੁੱਸ ਗਿਆ ਤਾਂ ਜਾਣੋ ਕੁਝ ਵੀ ਨਹੀਂ ਖੁੱਸਿਆ, ਪਰੰਤੂ ਜੇ ਸਿਹਤ ਨਿੱਘਰ ਗਈ ਤਾਂ ਸਮਝੋ ਸਭ ਕੁਝ ਚਲਾ ਗਿਆ। ਹੁਣ ਅਸੀਂ ਇਸ ਪਾਠ ਦੇ ਪ੍ਰਸ਼ਨ ਉੱਤਰ ਕਰਾਂਗੇ। ਪਾਠ ਅਸੀਂ ਪੜ੍ਹ ਚੁੱਕੇ ਹਾਂ, ਤੁਹਾਡੇ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇਗਾ। ਇਸ ਪਾਠ ਦੇ ਪ੍ਰਸ਼ਨ ਉੱਤਰ ਅਸੀਂ ਅਗਲੀ ਵੀਡੀਓ ਦੇ ਵਿੱਚ ਪੜ੍ਹਾਂਗੇ। ਧੰਨਵਾਦ।